ਹਰਪਾਲ ਕੌਰ ਜੀ, ਸਵਾਗਤ ਹੈ ਸਾਡੇ ਪੇਜ ਦੇ ਉੱਤੇ। ਤੇ ਜਿਹੜਾ ਹੈਗਾ ਆਪਣਾ ਹੜ੍ਹਾਂ ਦੀ ਸਥਿਤੀ ਐਤਕੀਂ ਆਪਣੇ ਪੰਜਾਬ ਦੇ ਵਿੱਚ ਭਿਆਨਕ ਰਹੀ, ਦੋਨੋਂ ਸਰਕਾਰਾਂ ਨੂੰ ਆਪਾਂ ਕਿਵੇਂ ਦੇਖਦੇ ਹਾਂ? ਸਰਕਾਰਾਂ ਤੋਂ ਪਹਿਲਾਂ ਜਿਹੜੇ ਲੋਕ ਸਮਾਜ ਸੇਵਕ ਅੱਗੇ ਆਏ, ਇਹਦੇ ਵਿੱਚ ਕੁਝ ਜਥੇਬੰਦੀਆਂ ਕਿਹੜੀਆਂ ਕਿਹੜੀਆਂ ਦਾ ਵਧੀਆ ਰੋਲ ਲੱਗਦਾ ਤੁਹਾਨੂੰ?
ਹਾਂਜੀ ਵੀਰ ਜੀ, ਜਥੇਬੰਦੀਆਂ ਦਾ ਦੇਖੋ ਰੋਲ ਲੱਗਦਾ। ਆਪਾਂ ਆਪਣੇ ਇਲਾਕੇ ਦੇ ਵਿੱਚ ਉਗਰਾਹਾਂ ਜਥੇਬੰਦੀ ਹੈਗੀ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਗਾ। ਉਹਨਾਂ ਦੀਆਂ ਬੀਬੀਆਂ, ਉਹਨਾਂ ਦੇ ਵੀਰਾਂ ਨੇ, ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਗਾ। ਜਿਹੜੇ ਪਹਿਲੇ ਉਹ ਉੱਥੇ ਗਏ, ਉੱਥੇ ਉਹਨਾਂ ਨੇ ਇੱਕ ਘਰ ਘਰ ਜਾ ਕੇ ਇੱਕ ਜਾਇਜ਼ਾ ਲੈਤਾ ਵੀ ਕਿਹਨੂੰ ਕਿਹਦੀ ਲੋੜ ਆ ਗਈ, ਕਿਹਦਾ ਕੀ ਨੁਕਸਾਨ ਹੋਇਆ ਗਾ। ਫਿਰ ਉਹ ਮੁੜ ਆਏ, ਮੁੜ ਕੇ ਉਰੋਂ ਆ ਕੇ ਉਹਨਾਂ ਨੇ ਆਪਦੀ ਦਸਾਂ ਨਹੁੰਆਂ ਦੀ ਕਮਾਈ ਚੋਂ ਜੋ ਵੀ ਕਮਾਈ ਇਕੱਠੀ ਕਰੀ, ਉੱਥੇ ਉਹ ਵੀਰਾਂ ਵਾਸਤੇ ਲੈ ਕੇ ਗਏ ਨੇ। ਅੱਜ ਸਭ ਤੋਂ ਵੱਡਾ ਯੋਗਦਾਨ ਉਹਨਾਂ ਦਾ ਮੈਨੂੰ ਇਹ ਵਧੀਆ ਲੱਗਦਾ ਗਾ ਵੀ ਜਿਹੜੇ ਉਹ ਘਰ ਘਰ ਜਾ ਕੇ ਆਪ ਚੀਜ਼ ਦੇ ਰਹੇ ਨੇ, ਭਾਵੇਂ ਥੋੜੀ ਆ ਭਾਵੇਂ ਬਹੁਤੀ ਆ, 6-6 ਮਹੀਨਿਆਂ ਦਾ ਰਾਸ਼ਨ ਦੇ ਰਹੇ ਨੇ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਆਗਾ ਵੀ ਹਾਂ, ਗਰੀਬ ਲੋਕਾਂ ਲਈ ਜਿਹੜਾ ਸਾਡੇ ਲਈ ਸੋਚਿਆ ਗਿਆ, ਕਿਉਂਕਿ ਨਹੀਂ ਮਜ਼ਦੂਰਾਂ ਨੂੰ ਤਾਂ ਉਧਰ ਧੱਕੇ ਮਾਰੇ ਗਏ ਨੇ।
ਕੱਪੜਾ ਲੀੜਾ ਵੀ ਦੇ ਰਹੇ ਨੇ।
ਉਧਰਲੇ ਕਿਸਾਨਾਂ ਨੇ ਕੀ ਕਿਹਾ ਜੀ, ਇਹ ਸਾਡੇ ਲਈ ਆ ਰਿਹਾ ਸਾਰਾ ਕੁਝ। ਪਰ ਇਹ ਮੰਦਭਾਗੀਆਂ ਗੱਲਾਂ ਸੀਆਂ, ਨੁਕਸਾਨ ਸਾਰਿਆਂ ਦਾ ਹੋਇਆਗਾ। ਨੁਕਸਾਨ ਮਜ਼ਦੂਰ ਦਾ ਵੀ ਓਡਾ ਹੀ ਹੋਇਆਗਾ, ਨੁਕਸਾਨ ਕਿਸਾਨ ਦਾ ਵੀ ਓਡਾ ਹੋਇਆਗਾ। ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਜਿਹਦਾ ਖੇਤ ਉਹਦਾ ਰੇਤ, ਉਹਨਾਂ ਲਈ ਤਾਂ ਰੇਤ ਵੀ ਹੋ ਗਿਆ ਜੀ, ਖੇਤ ਵੀ ਹੋ ਗਿਆ, ਮਜ਼ਦੂਰਾਂ ਲਈ ਤਾਂ ਕੁਝ ਵੀ ਨਹੀਂ। ਜੇ ਉਹ ਮਜ਼ਦੂਰਾਂ ਲਈ ਚਾਹੁੰਦੇ, ਇੱਕ 5-5 ਲੱਖ, 5-5 ਹਜ਼ਾਰ ਰੁਪਈਏ ਦੇ ਦਿੰਦੇ ਮਜ਼ਦੂਰਾਂ ਨੂੰ, ਜੋ ਉਹਨਾਂ ਦਾ ਨੁਕਸਾਨ ਹੋਇਆ ਤੇ ਕਿ ਉਹਨਾਂ ਦੀ ਕਿਤੇ ਦਿਹਾੜੀ ਨਹੀਂ ਲੱਗਣੀ ਹੈਗੀ। ਹੁਣ ਉੱਥੇ ਇੱਕ ਚੀਜ਼ ਹੋਰ ਆ, ਜਿਹੜੇ ਕਹਿੰਦੇ ਨੇ ਵੀ ਇਹਨਾਂ ਨੇ 6-6 ਮਹੀਨਿਆਂ ਦਾ ਰਾਸ਼ਨ ਇਕੱਠਾ ਕਰ ਲਿਆ, ਮੈਂ ਕਹਿੰਦੀ ਹਾਂ ਜੀ ਉਹ ਸਾਲ ਦਾ ਵੀ ਇਕੱਠਾ ਕਰਨਗੇ। ਪਹਿਲਾਂ ਤਾਂ ਉਹਨਾਂ ਨੂੰ ਇੱਕ ਇੱਕ ਸਾਲ ਤਾਂ ਕਿਸੇ ਸਾਹੂਕਾਰ ਨੇ ਦੁਕਾਨ ਤੇ ਨਹੀਂ ਖੜਾ ਕਰਨ ਦੇਣਾ, ਨਾ ਮਜ਼ਦੂਰ ਨੂੰ ਖੜਾ ਹੋਣ ਦੇਣਾ ਉਹਨਾਂ ਨੇ, ਨਾ ਕਿਸਾਨ ਨੂੰ ਖੜਾ ਹੋਣ ਦੇਣਾ, ਕਿਉਂਕਿ ਜੇਬ 'ਚ ਪੈਸੇ ਨਹੀਂ। ਕਿਸਾਨਾਂ ਕੋਲੇ ਫੇਰ ਵੀ ਸੇਵਿੰਗ ਹੋਣੀ ਉੱਥੇ ਆਪਦੀਆਂ ਬੈਂਕਾਂ 'ਚ, ਮਜ਼ਦੂਰ ਕੋਲੇ ਕਿਹੜੀ ਸੇਵਿੰਗ ਹੁੰਦੀ ਹੈਗੀ? ਵੀ ਇੱਥੇ ਬਹੁਤ ਉਹਨਾਂ ਦਾ ਰੋਲ ਵਧੀਆ ਰਿਹਾਗਾ। ਬਾਕੀ ਸਾਡੇ ਮੁੰਡੇ ਕਲਾਕਾਰ ਨੇ, ਹੋਰ ਧਰਮ ਸਥਾਨ ਨੇ, ਸਾਰਿਆਂ ਦਾ ਬਹੁਤ ਵਧੀਆ ਰੋਲ ਆਗਾ ਪੰਜਾਬ ਨੂੰ ਮੁੜ ਖੜਾ ਕਰਨ ਦੇ ਵਿੱਚ।
ਹੋਰ ਸੂਬਿਆਂ ਚੋਂ ਵੀ ਆਏ ਨੇ।
ਹਾਂ, ਜਿੱਥੇ ਵੀ ਮੰਨ ਕੇ ਚੱਲੋ, ਜਿੱਥੇ ਪੰਜਾਬ ਸਰਕਾਰ ਫੇਲ ਹੋਈ ਹੈਗੀ, ਕਰਨਾ ਪੰਜਾਬ ਸਰਕਾਰ ਨੇ ਤੀ ਸਾਰਾ ਕੁਝ, ਪਰ ਕੌਣ ਕਰ ਰਿਹਾਗਾ? ਆਮ ਲੋਕ ਕਰ ਰਹੇ ਨੇ। ਮੈਨੂੰ ਇਹ ਲੱਗਦਾਗਾ, ਮੈਂ ਤੁਹਾਡੇ ਚੈਨਲ ਦੇ ਰਾਹੀਂ ਕਹਿਣਾ ਚਾਹੁੰਦੀ ਹਾਂ, ਜੇ ਸਾਨੇ ਆਪ ਹੀ ਆਪ ਖੜਾ ਹੋਣਾ ਡਿੱਗ ਕੇ, ਫਿਰ ਸਾਨੂੰ ਇਦਾਂ ਦੀਆਂ ਸਰਕਾਰਾਂ ਦੀ ਕੀ ਲੋੜ ਆਗੀ? ਕੀ ਲੋੜ ਆਗੀ? ਜੇ ਇੱਕ ਰਾਜਾ ਨਹੀਂ ਪ੍ਰਜਾ ਲਈ ਬੋਲ ਰਿਹਾ, ਹੋਰ ਕੌਣ ਬੋਲੂਗਾ? ਇੱਕ ਰਾਜਾ ਵਜ਼ੀਰ, ਹੁਣ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਵਜ਼ੀਰ ਬਣੇ ਬੈਠੇ ਨੇ, ਉਹ ਤਾਂ ਰਾਜਾ ਰਹੇ ਨਹੀਂ ਹੈਗੇ। ਸਾਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਵੀ ਹੁਣ ਸਾਡੇ ਪੰਜਾਬ ਦਾ ਰਾਜਾ ਕੌਣ ਆਗਾ। ਇਹ ਚੀਜ਼ ਬਹੁਤ ਮੰਦਭਾਗੀ ਹੈਗੀ।
ਹਰਪਾਲ ਕੌਰ ਜੀ, ਆਪਣੇ ਵੀ ਸੰਗਰੂਰ ਜ਼ਿਲ੍ਹੇ 'ਚ ਬਹੁਤ ਪਿੰਡ, ਜਿਵੇਂ ਰਿਆਊ ਤੁਸੀਂ ਜਾ ਕੇ ਆਏ ਹੋ ਉੱਦੇ।
ਹਾਂਜੀ, ਹਾਂਜੀ।
ਰਿਆਊ 'ਚ ਵੀ ਬਹੁਤ ਘਰ ਡਿੱਗੇ ਨੇਗੇ ਤੇ ਭਗਵੰਤ ਮਾਨ ਦੇ ਪਿੰਡ ਵੀ ਕਾਫੀ ਘਰ ਨੁਕਸਾਨ ਹੋਇਆ ਹੋਇਆ ਨਾ।
ਕਿ ਉਰੇ ਵੀ ਇਹਨਾਂ ਨੂੰ ਝਾਤੀ ਮਾਰਨੀ ਚਾਹੀਦੀ ਹੈ ਇੱਧਰਲੇ ਜਿਹੜੇ ਜ਼ਿਲ੍ਹਿਆਂ 'ਚ, ਹੈ ਨਾ?
ਹਾਂ, ਭਗਵੰਤ ਮਾਨ ਦੇ ਪਿੰਡ ਨਾਲ ਵੀਰ ਕਲਾਂ ਜੀ, ਉੱਥੇ ਸੈਂਕੜੇ ਘਰ ਡਿੱਗੇ ਪਏ ਨੇ, ਜਾ ਕੇ ਵੇਖੋ, ਹੁਣ ਵੀ ਡਿੱਗੇ ਪਏ ਨੇ। ਭਗਵੰਤ ਮਾਨ ਦੇ ਖੁਦ ਦੇ ਪਿੰਡ ਦੇ ਲੋਕ ਧਰਮ ਸਥਾਨ ਦੇ ਵਿੱਚ ਬੈਠੇ ਨੇ, ਧਰਮਸ਼ਾਲਾ ਦੇ ਵਿੱਚ, ਹਰਿਆਊ ਦੇ ਵਿੱਚ, ਸਕੂਲ ਦੇ ਵਿੱਚ ਬੈਠੇ ਨੇ। ਮੰਨ ਲਓ ਉਧਰ ਵੱਡੇ ਪੱਧਰ ਤੇ ਪਾਣੀ ਆਇਆ, ਪਾਣੀ ਇੱਧਰ ਵੀ ਆਇਆਗਾ, ਘਰ ਇੱਧਰ ਵੀ ਤਿੜੇ ਨੇ। ਪੰਜਾਬ ਸਰਕਾਰ ਨੂੰ ਜਾਂ ਹੋਰ ਜਿਹੜੇ ਸੇਵਾ ਕਰ ਰਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਮੁੜ ਇੱਧਰ ਵੀ ਦੇਖਣਾ ਚਾਹੀਦਾਗਾ। ਜਿਹੜੀਆਂ ਜਥੇਬੰਦੀਆਂ ਅੱਜ ਸਤਿਕਾਰਯੋਗ ਨੇ ਉੱਧਰ ਗਈਆਂ ਨੇ, ਮੈਂ ਉਹਨਾਂ ਨੂੰ ਇਹ ਬੇਨਤੀ ਕਰ ਰਹੀ ਹਾਂ ਕਿ ਵੀ ਆਪਣੇ ਇਲਾਕੇ ਦੇ ਵਿੱਚ ਆ ਕੇ ਵੀ ਅਸੀਂ ਉਹਨਾਂ ਭਾਈਆਂ ਦੀ ਆਪਦਿਆਂ ਦੀ ਬਾਂਹ ਫੜੀਏ, ਕਿਉਂਕਿ ਉਹ ਵੀ ਇਸ ਪੰਜਾਬ ਦੇ ਨੇ, ਉਹ ਵੀ ਇਸ ਦੇਸ਼ ਦੇ ਵਾਸੀ ਨੇ।
ਦੋਸਤੋ, ਇਹ ਤੇ ਹਰਪਾਲ ਕੌਰ ਟਿੱਬੀ, ਜਿਹੜੀ ਆਪਾਂ ਲੰਬੀ ਗੱਲਬਾਤ ਹੋਈ ਆ ਹੜ੍ਹਾਂ ਤੇ, ਪਰ ਇਹਨਾਂ ਦਾ ਘਰ ਤੁਸੀਂ ਪਿੱਛੇ ਦੇਖ ਰਹੇ ਹੋ, ਘਰ ਇਹਨਾਂ ਦਾ ਵੀ ਡਿੱਗਣ ਵਾਲਾ ਹੀ ਹੈ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਤੇ ਜਿੰਨੇ ਜੇ ਕੋਈ ਘਾਟ ਵਾਧ ਰਹਿ ਗਈ ਅਗਲੀ ਵੀਡੀਓ 'ਚ ਕੱਢਾਂਗੇ। ਧੰਨਵਾਦ।